ਸਿੱਧੂ ਪਰਿਵਾਰ ਨੂੰ ਕਰੋੜਾਂ ਦਾ ਨੋਟਿਸ, ਕੈਂਸਰ ਠੀਕ ਕਰਨ ਦੇ ਦਾਅਵੇ ਖਿਲਾਫ ਨੋਟਿਸ, 7 ਦਿਨਾਂ ਦੇ ਅੰਦਰ ਮੰਗਿਆ ਜਵਾਬ। ਕਾਂਗਰਸ ਲੀਡਰ ਤੇ ਸਾਬਕਾ ਕ੍ਰਿਕਟਰ ਨਵਜੋਤ ਸਿੰਘ ਸਿੱਧੂ ਦੇ ਪਤਨੀ Navjot Kaur Sidhu ਨੂੰ ਕਰੋੜਾਂ ਦਾ ਨੋਟਿਸ ਭੇਜਿਆ ਗਿਆ ਹੈ। ਜਾਣਕਾਰੀ ਮੁਤਾਬਕ ਸਿੱਧੂ ਪਰਿਵਾਰ ਨੂੰ Chhattishgarh ਦੀ ਸਿਵਲ ਸੁਸਾਇਟੀ ਵੱਲੋਂ ਨੋਟਿਸ ਭੇਜਿਆ ਗਿਆ, ਜਿਸ 'ਚ 850 ਕਰੋੜ ਦਾ ਕਲੇਮ ਕੀਤਾ ਗਿਆ ਹੈ ਤੇ ਸਿੱਧੂ ਪਰਿਵਾਰ ਕੋਲੋਂ 7 ਦਿਨਾਂ ਦੇ ਅੰਦਰ ਜਵਾਬ ਵੀ ਮੰਗਿਆ ਗਿਆ ਹੈ। ਤੇ ਇਹ ਨੋਟਿਸ ਭੇਜਣ ਦਾ ਕਾਰਨ ਸਿੱਧੂ ਪਰਿਵਾਰ ਵੱਲੋਂ ਕੀਤਾ ਜਾ ਰਿਹਾ ਕੈਂਸਰ ਠੀਕ ਕਰਨ ਦੀ ਡਾਈਟ ਦੇ ਖਿਲਾਫ ਹੈ। ਨੋਟਿਸ ਭੇਜਣ ਵਾਲੇ ਡਾਕਟਰ ਸੋਲੰਕੀ ਦਾ ਕਹਿਣਾ ਹੈ ਕਿ ਬਿਨਾਂ ਦਵਾਈਆਂ ਤੋਂ ਕੈਂਸਰ ਠੀਕ ਕਰਨ ਲਈ ਨਵਜੋਤ ਸਿੱਧੂ ਦੀ ਪਤਨੀ ਵੱਲੋਂ ਦੱਸੀ ਡਾਈਟ ਕਾਰਨ ਦੇਸ਼ ਵਿਦੇਸ਼ਾਂ 'ਚ ਲੋਕਾਂ 'ਚ ਗਲਤ ਪ੍ਰਭਾਵ ਪੈ ਰਿਹਾ ਹੈ, ਜਿਸ ਖਿਲਾਫ ਉਹਨਾਂ ਵੱਲੋਂ ਨੋਟਿਸ ਭੇਜ ਕੇ ਜਵਾਬ ਮੰਗਿਆ ਗਿਆ ਤੇ ਇਸ 'ਚੋਂ 850 ਕਰੋੜ ਦਾ ਕਲੇਮ ਵੀ ਕੀਤਾ ਹੈ। ਜ਼ਿਕਰੇ ਖਾਸ ਹੈ ਕਿ ਨਵਜੋਤ ਸਿੰਘ ਸਿੱਧੂ ਦੀ ਪਤਨੀ Navjot Kaur Sidhu ਹਾਲ ਹੀ 'ਚ ਕੈਂਸਰ ਤੋਂ ਠੀਕ ਹੋਈ ਨੇ ਤੇ ਠੀਕ ਹੋ ਕੇ ਉਹਨਾਂ ਵੱਲੋਂ 21 ਨਵੰਬਰ ਨੂੰ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਜਿਸ 'ਚ ਆਪਣੀ ਕੈਂਸਰ ਦੀ ਜਰਨੀ ਨੂੰ ਲੈ ਗੱਲਬਾਤ ਕੀਤੀ ਗਈ ਸੀ ਤੇ ਦਾਅਵਾ ਕੀਤਾ ਗਿਆ ਸੀ ਕਿ ਜੋ ਡਾਈਟ ਉਹਨਾਂ ਨੇ ਕੈਂਸਰ ਨਾਲ ਲੜਨ ਵੇਲੇ ਲਈ, ਉਹੀ ਡਾਈਟ ਜਿਸ 'ਚ ਨਿੰਬੂ ਪਾਣੀ, ਨੀਮ ਦੇ ਪੱਤੇ ਅਤੇ ਹੋਰ ਕਈ ਤਰ੍ਹਾਂ ਦੀਆਂ ਚੀਜ਼ਾਂ ਨਾਲ ਕੈਂਸਰ ਨੂੰ ਹਰਾਇਆ ਗਿਆ ਹੈ ਤੇ ਇਹ ਡਾਈਟ ਫੋਲੋ ਕਰਨ ਨਾਲ ਉਹਨਾਂ ਦੇ ਪਤਨੀ ਸਟੇਜ 4 ਕੈਂਸਰ ਤੋਂ ਠੀਕ ਹੋਣ ਦਾ ਦਾਅਵਾ ਕਰ ਰਹੇ ਨੇ ਤੇ ਇਸ ਦਾਅਵੇ ਦੇ ਖਿਲਾਫ ਸਿੱਧੂ ਪਰਿਵਾਰ ਨੂੰ ਹੁਣ ਨੋਟਿਸ ਭੇਜ ਕੇ ਜਵਾਬ ਮੰਗਿਆ ਗਿਆ ਹੈ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਦੇਖਦੇ ਰਹੋ Punjab Tak।